ਤੁਸੀਂ ਦੇਖੋਗੇ ਕਿ ਸੰਗਰੂਰ ਤੋਂ ਲੋਕਲ ਉਮੀਦਵਾਰ ਇਕੱਲੇ ਬਾਈ ਮੀਤ ਹੇਅਰ ਨੇ, ਜਿਹੜੇ ਬਾਕੀ ਉਮੀਦਵਾਰ ਨੇ ਸਾਰੇ ਬਾਹਰੋਂ ਆਏ ਨੇ, ਕਿਉਂਕਿ ਉਹ ਆਪਣੀ ਹਾਰ ਪਹਿਲਾਂ ਹੀ ਮੰਨ ਚੁੱਕੇ ਨੇ। ਜੋ ਬੀਜੇਪੀ ਦਾ ਹਾਲ ਪਿੰਡਾਂ ਦੇ ਵਿੱਚ ਹੋ ਰਿਹਾ, ਉਹ ਤੁਸੀਂ ਭਲੀ ਭਾਂਤ ਜਾਣਦੇ ਹੋ।
ਠੀਕ ਹੈ, ਬੀਜੇਪੀ ਨੂੰ ਤੁਸੀਂ ਸਾਰੇ ਮੁਕਾਬਲਿਆਂ ਚੋਂ ਸਾਰੇ ਕੈਂਡੀਡੇਟ ਬਾਹਰ
ਮੁਕਾਬਲਿਆਂ 'ਚ ਬਾਹਰ ਮੰਨਦੇ ਆ, ਉਹ ਤਾਂ ਪੰਜਵੇਂ ਛੇਵੇਂ ਨੰਬਰ ਤੇ ਆਉ।
ਆ ਹੁਣ ਆਪ ਮੁਹਾਰੇ ਗੱਡੀਆਂ ਨੇ, ਕੋਈ ਦਿਹਾੜੀ ਤੇ ਨਹੀਂ ਆਇਆ, ਕੋਈ ਕਿਸੇ ਨੂੰ ਤੇਲ ਨਹੀਂ ਪਾਇਆ, ਦਿਲੋਂ ਹਮਦਰਦੀ ਕਰਕੇ ਲੋਕ ਆਏ ਨੇ, ਕੰਮਾਂ ਤੋਂ ਲੋਕ ਖੁਸ਼ ਨੇ ਤਾਂ ਆਏ।
ਸ਼੍ਰੋਮਣੀ ਗੱਲ ਨੂੰ ਤੁਸੀਂ ਵੀ ਦੇਖ ਰਹੇ ਹੋ, ਅਸੀਂ ਵੀ ਦੇਖ ਰਹੇ ਹਾਂ, ਪਰ ਲੋਕ ਨਹੀਂ ਦੇਖ ਰਹੇ, ਕਿਉਂਕਿ ਤੁਸੀਂ ਦੇਖੋ ਜੋ ਢੀਂਡਸਾ ਪਰਿਵਾਰ ਸੀ, ਉਹਨਾਂ ਨੂੰ ਵਿਸ਼ਵਾਸ 'ਚ ਲੈ ਕੇ ਟਿਕਟ ਦਾ ਉਹਨਾਂ ਨੂੰ ਭਰੋਸਾ ਦੇ ਕੇ ਉਹਨਾਂ ਨੇ ਕਿੱਡਾ ਵੱਡਾ ਵਿਸ਼ਵਾਸਘਾਤ ਕੀਤਾ ਹੈ।
ਮਾਨ ਸਾਹਿਬ ਮਾਨ ਸਾਹਿਬ ਲਗਾਤਾਰ ਕਹਿ ਰਹੇ ਨੇ ਕਿ ਤੇਰਾਂ ਜ਼ੀਰੋ ਹੋਊਗੀ ਇਸ ਵਾਰ, ਕਿਉਂਕਿ ਉਹੀ ਤੁਸੀਂ ਫੈਕਟਾਂ ਦੀ ਗੱਲ ਕਰੋ ਕਿ ਅਸੀਂ ਕੰਮ ਬਹੁਤ ਵਧੀਆ ਕੀਤੇ ਨੇ ਕਿ ਤੇਰਾਂ ਜ਼ੀਰੋ ਕਰਾਂਗੇ। ਲੱਗਦਾ ਕਿ ਤੇਰਾਂ ਜ਼ੀਰੋ ਹੋ ਜਾਣੀ ਹੈ ਪੂਰੇ ਪੰਜਾਬ?
ਬਿਲਕੁਲ ਹੋਊਗੀ ਤੇਰਾਂ ਜ਼ੀਰੋ। ਜਿਹੜੀਆਂ ਸਕੀਮਾਂ ਨੇ ਇਕੱਲੇ ਸੰਗਰੂਰ, ਬਰਨਾਲੇ ਜਾਂ ਪਟਿਆਲੇ 'ਚ ਤਾਂ ਹੋਈਆਂ ਨਹੀਂ, ਇਹ ਜੋ ਸਾਰੀਆਂ ਗੱਲਾਂ ਹੋਈਆਂ ਨੇ ਸਾਰੇ ਪੰਜਾਬ 'ਚ ਹੋਈਆਂ ਨੇ। ਇਸ ਕਰਕੇ ਸਾਰੇ ਪੰਜਾਬ ਦੇ ਲੋਕ ਨਾਲ ਨੇ। ਇਹ ਉਹੀ ਚੱਕਰ ਤਾਂ ਹੀ ਤੇਰਾਂ ਜ਼ੀਰੋ ਹੋਊਗਾ, ਤਾਂ ਹੀ ਮਾਨ ਸਾਹਿਬ ਤੇਰਾਂ ਜ਼ੀਰੋ ਦਾ ਨਾਅਰਾ ਦੇ ਰਹੇ ਨੇ।
Central Punjab TV ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਸਿੰਘ ਮਾਝਾ। ਲੋਕ ਸਭਾ ਚੋਣਾਂ ਲਈ ਕੰਪੇਨ ਆ ਪੂਰੀਆਂ ਜੋਰਾਂ ਸ਼ੋਰਾਂ ਤੇ ਚੱਲ ਰਹੀ ਆ, ਸੋ ਲਗਾਤਾਰ ਪ੍ਰਚਾਰ ਜਿਹੜੇ ਉਮੀਦਵਾਰ ਨੇ ਕਰ ਰਹੇ ਨੇ। ਲੋਕ ਸਭਾ ਹਲਕਾ ਸੰਗਰੂਰ ਦੀ ਗੱਲ ਕਰਾਂਗੇ। ਲੋਕ ਸਭਾ ਹਲਕਾ ਸੰਗਰੂਰ ਤੋਂ ਆਮ ਆਦਮੀ ਪਾਰਟੀ ਤੋਂ ਪੰਜਾਬ ਦੇ ਕੈਬਨਿਟ ਮੰਤਰੀ ਗੁਰਮੀਤ ਸਿੰਘ ਮੀਤ ਹੇਅਰ ਮੈਦਾਨ 'ਚ ਨੇ। ਤਸਵੀਰਾਂ ਵੀ ਤੁਹਾਨੂੰ ਦਿਖਾਵਾਂਗੇ ਕਿ ਉਹਨਾਂ ਦਾ ਇੱਕ ਕਾਫਲਾ ਅੱਜ ਹਲਕਾ ਸੰਗਰੂਰ, ਵਿਧਾਨ ਸਭਾ ਹਲਕਾ ਸੰਗਰੂਰ ਦੇ ਪਿੰਡਾਂ 'ਚ ਕਾਫਲਾ ਲਗਾਤਾਰ ਪਹੁੰਚ ਰਿਹਾ, ਕਿਉਂਕਿ ਨਰਿੰਦਰ ਕੌਰ ਭਰਾਜ ਐਮਐਲਏ ਨੇ, ਜਿੱਥੇ ਉਹਨਾਂ ਦਾ ਕਾਫਲਾ ਅੱਜ ਵੱਡੀ ਗਿਣਤੀ 'ਚ ਪਿੰਡਾਂ 'ਚ ਜਾ ਕੇ ਕੰਪੇਨ ਕਰ ਰਹੇ ਨੇ ਅਤੇ ਕਾਫਲਾ ਕੱਢ ਰਹੇ। ਲਗਾਤਾਰ ਤਸਵੀਰਾਂ ਨੇ ਜ਼ਿਲ੍ਹਾ ਸੰਗਰੂਰ ਦੇ ਪਿੰਡ ਫੱਗੂਵਾਲਾ ਦੀਆਂ, ਜਿੱਥੇ ਮੀਤ ਹੇਅਰ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਨਰਿੰਦਰ ਕੌਰ ਭਰਾਜ ਉਹ ਕਾਫਲਾ ਇੱਥੇ ਪਹੁੰਚਿਆ ਤੇ ਲਗਾਤਾਰ ਜਿਹੜੀ ਕੰਪੇਨ ਆ ਜੋਰਾਂ ਸ਼ੋਰਾਂ ਨਾਲ ਚੱਲ ਰਹੀ ਹੈ। ਸੋ ਹਾਂਜੀ ਬਾਈ ਮਨਦੀਪ ਲੱਖੇਵਾਲ ਮੌਜੂਦ ਨੇ। ਲੱਖੇਵਾਲ ਸਾਹਿਬ, ਕਿਵੇਂ ਚੱਲ ਰਿਹਾ, ਕਿਵੇਂ ਦਾ ਕਾਫਲਾ ਅੱਜ?
ਤੁਸੀਂ ਦੇਖ ਹੀ ਰਹੇ ਹੋ ਕਾਫਲਾ ਕਿਸ ਤਰ੍ਹਾਂ ਸਾਡੇ ਨੌਜਵਾਨ ਸਾਥੀ, ਗਰਮੀ ਬਹੁਤ ਜ਼ਿਆਦਾ ਹੈ, ਇੰਨੀ ਗਰਮੀ ਦੇ ਬਾਵਜੂਦ ਵੀ ਕਿੰਨੇ ਜੋਸ਼ ਨਾਲ ਤੇ ਪੂਰੇ ਹੋਸ਼ ਨਾਲ ਅਨੁਸ਼ਾਸਨ ਬਣਾ ਕੇ ਸਾਰੇ ਮੁੰਡੇ ਯੂਥ ਵਾਲੇ ਤੇ ਸਾਡੇ ਸਾਰੇ ਪਿੰਡਾਂ ਦੇ ਵਰਕਰ ਕੰਮ ਕਰ ਰਹੇ ਨੇ।
ਠੀਕ ਹੈ
ਬੜਾ ਵੱਡਾ ਕਾਫਲਾ ਹੈਗਾ, ਪਿੰਡ ਪਿੰਡ ਜਾ ਰਹੇ, ਲੋਕਾਂ ਨੂੰ ਅਪੀਲ ਕਰ ਰਹੇ ਆ ਤੇ ਲੋਕਾਂ ਦਾ ਵੀ ਬਹੁਤ ਵਧੀਆ ਰਿਸਪੌਂਸ ਮਿਲ ਰਿਹਾ, ਚਾਹੇ ਨਹਿਰੀ ਪਾਣੀ ਨੂੰ ਹੋਵੇ, ਚਾਹੇ ਜ਼ਿਮੀਂਦਾਰਾਂ ਨੂੰ ਰੋਜ਼ ਜਿਹੜੀ ਰੋਜ਼ਾਨਾ ਬਿਜਲੀ ਮਿਲ ਰਹੀ ਹੈ ਦਿਨ ਦੇ ਵਿੱਚ ਉਹਦਾ ਹੋਵੇ, ਚਾਹੇ ਘਰਾਂ ਦੀ ਬਿਜਲੀ ਹੋਵੇ, ਤੇ ਹਰ ਤਰ੍ਹਾਂ ਦੀ ਜੋ ਸਰਕਾਰ ਦੇ ਕੰਮ ਨੇ ਲੋਕ ਉਹਦੀ ਪ੍ਰਸ਼ੰਸਾ ਕਰ ਰਹੇ ਨੇ ਤੇ ਭਰਪੂਰ ਸਾਥ ਦੇ ਰਹੇ ਨੇ।
ਬਿਲਕੁਲ। ਬਾਕੀ ਕਿਵੇਂ ਦੇਖਦੇ ਹੋ ਲੋਕ ਸਭਾ ਹਲਕਾ ਸੰਗਰੂਰ ਹੌਟ ਸੀਟ ਆ, ਵੱਡੇ ਕੈਂਡੀਡੇਟ, ਵੱਡੇ ਉਮੀਦਵਾਰ ਸੁਖਪਾਲ ਸਿੰਘ ਖਹਿਰਾ ਵੀ ਇੱਥੇ ਪਹੁੰਚੇ ਹੋਏ ਨੇ। ਕਾਂਗਰਸ ਨੂੰ ਕਿਵੇਂ ਦੇਖਦੇ ਹੋ, ਕਿਉਂਕਿ ਕਾਂਗਰਸ ਦਾ ਮੇਨ ਲੱਗਦਾ ਕਿ ਤੁਹਾਡਾ ਜਿਹੜਾ ਮੁਕਾਬਲਾ ਕਾਂਗਰਸ ਨਾਲ ਹੋ ਸਕਦਾ?
ਨਹੀਂ, ਸਾਡਾ ਕਿਸੇ ਨਾਲ ਮੁਕਾਬਲਾ ਨਹੀਂ, ਸਾਡੇ ਨਾਲ ਲੋਕ ਨੇ, ਕਿਉਂਕਿ ਤੁਸੀਂ ਦੇਖੋਗੇ ਕਿ ਸੰਗਰੂਰ ਤੋਂ ਲੋਕਲ ਉਮੀਦਵਾਰ ਇਕੱਲੇ ਬਾਈ ਮੀਤ ਹੇਅਰ ਨੇ, ਜਿਹੜੇ ਬਾਕੀ ਉਮੀਦਵਾਰ ਨੇ ਸਾਰੇ ਬਾਹਰੋਂ ਆਏ ਨੇ, ਕਿਉਂਕਿ ਉਹ ਆਪਣੀ ਹਾਰ ਪਹਿਲਾਂ ਹੀ ਮੰਨ ਚੁੱਕੇ ਨੇ। ਜਿਸ ਤਰ੍ਹਾਂ ਸਾਡੇ ਉਰੋਂ ਪਹਿਲਾਂ ਲੋਕਲ ਉਮੀਦਵਾਰ ਹੁੰਦੇ ਸੀ ਵਿਜੇਂਦਰ ਸਿੰਗਲਾ ਜੀ, ਐਮਪੀ ਵੀ ਰਹੇ ਨੇ, ਉਰੋਂ ਮਿਨਿਸਟਰ ਵੀ ਰਹੇ ਨੇ, ਉਹ ਅਨੰਦਪੁਰ ਸਾਹਿਬ ਚਲੇ ਗਏ ਤੇ ਉੱਥੋਂ ਭੁਲੱਥ ਤੋਂ ਖਹਿਰਾ ਸਾਹਿਬ ਉਰੇ ਆ ਗਏ, ਤੇ ਕਿਤੇ ਨਾ ਕਿਤੇ ਉਹ ਆਪਣੀ ਹਾਰ ਪਹਿਲਾਂ ਮੰਨ ਚੁੱਕੇ ਨੇ ਤੇ ਆਪਣੇ ਜਿਹੜੇ ਹਲਕੇ ਨੇ ਬਦਲ ਕੇ ਲੋਕਾਂ ਤੋਂ ਮੂੰਹ ਲੁਕੋ ਕੇ ਇੱਕ ਦੂਜੀ ਹੋਰ ਜਗ੍ਹਾ ਜਾ ਕੇ ਇਲੈਕਸ਼ਨ ਲੜ ਰਹੇ ਨੇ। ਇਸ ਚੁੱਕੇ ਉਹ ਆਪਣੀ ਹਾਰ ਪਹਿਲਾਂ ਮੰਨ ਚੁੱਕੇ ਨੇ।
ਠੀਕ ਹੈ, ਬਹੁਤ ਜਗ੍ਹਾ ਤਿਕੋਨੀ ਟੱਕਰ ਮੰਨਦੇ ਆਪਾਂ, ਪਰ ਜਿਹੜੀ ਸੰਗਰੂਰ ਸੀਟ ਆ ਇੱਥੇ ਚਾਰ ਮੁਕਾਬਲੇ ਦੱਸੇ ਜਾਂਦੇ ਨੇ ਕਿ ਬੀਜੇਪੀ ਵੀ ਆ, ਸ਼ਹਿਰੀ ਵੋਟ ਬੀਜੇਪੀ ਲਿਜਾ ਸਕਦੀ ਆ, ਕਾਂਗਰਸ ਆ, ਬਾਕੀ ਸਿਮਰਨਜੀਤ ਸਿੰਘ ਮਾਨ, ਉਹਨਾਂ ਦਾ ਇਫੈਕਟ ਕਿਵੇਂ ਰਹਿਣ ਵਾਲਾ?
ਹੂੰ
ਕਿਉਂਕਿ ਪਹਿਲਾਂ ਜਿਮਨੀ ਚੋਣ ਤੇ ਉਹਨਾਂ ਨੇ ਕਿਤੇ ਨਾ ਕਿਤੇ ਇਹ ਵੱਡਾ ਮੁਕਾਬਲਾ ਜਿੱਤਿਆ, ਉਹ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਹੋਣ ਸਮੇਂ।
ਦੇਖੋ, ਪਹਿਲਾਂ ਜਦੋਂ ਚੋਣਾਂ ਸੀ, ਉਹ ਇੱਕ ਜਿਮਣੀ ਚੋਣ ਸੀ, ਸਿਰਫ ਸਰਕਾਰ ਨੂੰ ਤਿੰਨ ਮਹੀਨੇ ਹੋਏ ਸੀਗੇ ਬਣੀ ਨੂੰ। ਤਿੰਨ ਮਹੀਨਿਆਂ ਦੇ ਵਿੱਚੋਂ ਦੇਖੋ ਕੋਈ ਕੁਝ ਨਹੀਂ ਕਰ ਸਕਦਾ, ਅਗਰ ਕੁਝ ਕੀਤਾ ਵੀ ਹੁੰਦਾ ਤਾਂ ਉਹ ਗਰਾਊਂਡ ਦੇ ਉੱਤੇ ਇੰਨੀ ਜਲਦੀ ਲਾਗੂ ਨਹੀਂ ਹੋ ਸਕਦਾ। ਉਹ ਚੀਜ਼ ਕਰਕੇ ਉਦੋਂ ਸਾਡੇ ਕੋਲੇ ਵੀ ਕੋਈ ਜ਼ਿਆਦਾ ਨਹੀਂ ਸੀ ਲੋਕਾਂ ਨੂੰ ਕਹਿਣ ਨੂੰ, ਤੇ ਸਿਮਰਨਜੀਤ ਮਾਨ ਜੀ ਜਿੱਤੇ ਨੇ ਉਰੋਂ। ਤੇ ਹੁਣ ਅਗਰ ਉਹਨਾਂ ਨੇ ਕੋਈ ਕੰਮ ਕੀਤੇ ਹੋਏ, ਲੋਕਾਂ ਦੇ ਦੁੱਖ ਸੁੱਖ ਚੋਂ ਆਏ ਹੋਏ, ਤਾਂ ਲੋਕ ਉਹਨਾਂ ਨੂੰ ਉਸ ਹਿਸਾਬ ਨਾਲ ਵੋਟ ਪਾਉਣਗੇ। ਪਰ ਜੋ ਰਿਸਪੌਂਸ ਸਾਨੂੰ ਮਿਲ ਰਿਹਾ, ਅਸੀਂ ਉਸ ਦੇ ਬਿਹਾਫ ਤੇ ਕਹਿ ਰਹੇ ਹਾਂ ਕਿ ਅਸੀਂ ਵੱਡੇ ਮਾਰਜਨ ਨਾਲ ਉੱਥੇ ਜਿੱਤ ਪ੍ਰਾਪਤ ਕਰਾਂਗੇ। ਤੇ ਜੋ ਬੀਜੇਪੀ ਦਾ ਹਾਲ ਪਿੰਡਾਂ ਦੇ ਵਿੱਚ ਹੋ ਰਿਹਾ, ਉਹ ਤੁਸੀਂ ਭਲੀ ਭਾਂਤ ਜਾਣਦੇ ਹੋ।
ਠੀਕ ਹੈ, ਬੀਜੇਪੀ ਨੂੰ ਤੁਸੀਂ ਸਾਰੇ ਮੁਕਾਬਲਿਆਂ ਚੋਂ, ਸਾਰੇ ਕੈਂਡੀਡੇਟ ਬਾਹਰ ਮੰਨਦੇ ਹੋ?
ਸਾਰੇ ਮੁਕਾਬਲਿਆਂ 'ਚ ਬਾਹਰ ਮੰਨਦੇ ਆ, ਉਹ ਤਾਂ ਪੰਜਵੇਂ ਛੇਵੇਂ ਨੰਬਰ ਤੇ ਆਉਣਗੇ।
ਸ਼੍ਰੋਮਣੀ ਅਕਾਲੀ ਦਲ ਨੂੰ ਕਿਵੇਂ ਦੇਖਦੇ ਹੋ? ਸ਼੍ਰੋਮਣੀ ਅਕਾਲੀ ਵੀ ਕੰਪੇਨ ਜਾਰੀ ਆ ਲਗਾਤਾਰ, ਉਹ ਕਹਿ ਰਹੇ ਨੇ ਕਿ ਹੁਣ ਲੋਕ ਸਮਝ ਚੁੱਕੇ ਨੇ, ਜਿਹੜੇ ਸਾਡੇ ਤੋਂ ਰੁੱਸੇ ਹੋਏ ਸੀ ਉਹ ਦੁਬਾਰਾ ਵਾਪਸ ਆ ਰਹੇ ਨੇ।
ਸ਼੍ਰੋਮਣੀ ਅਕਾਲੀ ਦਲ ਨੂੰ ਨਹੀਂ, ਸ਼੍ਰੋਮਣੀ ਅਕਾਲੀ ਨੂੰ ਤੁਸੀਂ ਵੀ ਦੇਖ ਰਹੇ ਹੋ, ਅਸੀਂ ਵੀ ਦੇਖ ਰਹੇ ਹਾਂ, ਪਰ ਲੋਕ ਨਹੀਂ ਦੇਖ ਰਹੇ, ਆਪਾਂ ਹੀ ਦੇਖ ਰਹੇ ਹਾਂ ਤੇ ਉਹਨਾਂ ਨੂੰ ਲੋਕ ਨਹੀਂ ਦੇਖ ਰਹੇ। ਕਿਉਂਕਿ ਤੁਸੀਂ ਦੇਖੋ, ਜੋ ਢੀਂਡਸਾ ਪਰਿਵਾਰ ਸੀ, ਉਹਨਾਂ ਨੂੰ ਵਿਸ਼ਵਾਸ 'ਚ ਲੈ ਕੇ ਟਿਕਟ ਦਾ ਉਹਨਾਂ ਨੂੰ ਭਰੋਸਾ ਦੇ ਕੇ ਉਹਨਾਂ ਨੇ ਕਿੱਡਾ ਵੱਡਾ ਵਿਸ਼ਵਾਸਘਾਤ ਕੀਤਾ। ਵੱਡਾ ਸਿਆਸੀ ਪਰਿਵਾਰ ਹੈ ਹਲਕੇ ਦੇ ਵਿੱਚ, ਪਰ ਜਿੱਥੇ ਤੱਕ ਉਹਨਾਂ ਨੂੰ ਟਿਕਟ ਨਹੀਂ ਦਿੱਤੀ ਤਾਂ ਜੋ ਅਕਾਲੀ ਦਲ ਦਾ ਉਹ ਕੇਡਰ ਉਹ 'ਚ ਵੱਡੀ ਨਿਰਾਸ਼ਾ ਹੈ। ਸਾਰੇ ਅਕਾਲੀ ਦਲ ਦੇ ਵੀ ਜੋ ਭਰਾ ਨੇ, ਦੋਸਤ ਮਿੱਤਰ ਨੇ, ਉਹ ਮੰਨਦੇ ਨੇ ਕਿ ਅਕਾਲੀ ਦਲ ਨੇ ਯਾਰ ਜਿੱਥੇ ਪਹਿਲਾਂ ਪੰਜਾਬ ਦੇ ਲੋਕਾਂ ਨਾਲ ਵਿਸ਼ਵਾਸਘਾਤ ਕੀਤਾ ਤੇ ਇਸ ਵਾਰ ਜਿਹੜਾ ਸੰਗਰੂਰ ਦੇ ਅਕਾਲੀ ਦਲ ਦੇ ਵਰਕਰ ਨੇ ਜਾਂ ਕੇਡਰ ਉਹਨਾਂ ਨਾਲ ਵਿਸ਼ਵਾਸਘਾਤ ਕੀਤਾ, ਤੇ ਜਦੋਂ ਉਹਨਾਂ ਦਾ ਕੇਡਰ ਹੀ ਨਾਰਾਜ਼ ਹੋ ਗਿਆ, ਲੋਕਾਂ ਨੇ ਸਵਾਹ ਵੋਟ ਪਾਉਣੀ ਆ।
ਬਿਲਕੁਲ, ਵਿਧਾਨ ਸਭਾ ਹਲਕਾ ਤੋਂ ਐਮਐਲਏ ਨਰਿੰਦਰ ਕੌਰ ਭਰਾਜ ਤੁਹਾਡੇ ਪਤਨੀ ਨੇ, ਕੀ ਲੱਗਦਾ, ਕਿਉਂਕਿ ਵੱਡੀ ਵਿਧਾਨ ਸਭਾ ਚੋਣਾਂ 'ਚ ਦੋ ਹਜ਼ਾਰ ਬਾਈ 'ਚ ਵੱਡੀ ਜਿੱਤ ਤੁਸੀਂ ਦਰਜ ਕੀਤੀ ਆ, ਹੁਣ ਕਿਵੇਂ ਰਹਿਣ ਵਾਲਾ? ਜੇ ਵਿਧਾਨ ਸਭਾ ਹਲਕੇ ਦੀ ਉਹ ਗੱਲ ਕਰੀਏ, ਤੁਹਾਡੇ ਹਲਕੇ 'ਚੋਂ ਕਿੰਨੀ ਕੁ ਮਤਲਬ ਓਨਾ ਹੀ ਫਰਕ ਰਹਿਣ ਵਾਲਾ, ਕੀ ਲੱਗਦਾ ਤੁਹਾਨੂੰ?
ਹੂੰ ਬਿਲਕੁਲ, ਜਦੋਂ ਜਿਮਨੀ ਚੋਣ ਹੋਈ ਆ, ਸੰਗਰੂਰ ਹਲਕਾ ਉਦੋਂ ਵੀ ਜਿੱਤਿਆ ਸੀਗਾ ਤੇ ਇਸ ਵਾਰ ਵੀ ਵੱਡੇ ਮਾਰਜਨ ਨਾਲ ਜਿੱਤ ਕੇ ਮੀਤ ਹੇਅਰ ਜੀ ਨੂੰ ਐਮਪੀ ਬਣਾਵਾਂਗੇ। ਤੇ ਐਮਐਲ ਸਾਹਿਬ ਨੇ, ਚਾਹੇ ਮੈਂ ਹੋ ਗਿਆ ਚਾਹੇ ਸਾਡੀ ਟੀਮ ਆ, ਅਸੀਂ ਦਿਨ ਰਾਤ ਲੋਕਾਂ ਦੇ ਦੁੱਖ ਸੁੱਖ 'ਚ ਰਹਿੰਦੇ ਹਾਂ। ਬੜੇ ਡਿਵੈਲਪਮੈਂਟ ਦੇ ਕੰਮ ਵੀ ਪਿਛਲੇ ਦਿਨੀ ਸ਼ੁਰੂ ਕਰਾਏ ਨੇ ਤੇ ਉਸ ਹਿਸਾਬ ਤੇ ਵੋਟ ਮੰਗ ਰਹੇ ਹਾਂ ਤੇ ਉਸ ਹਿਸਾਬ ਤੇ ਜਿੱਤ ਪ੍ਰਾਪਤ ਕਰਾਂਗੇ।
ਠੀਕ ਹੈ, ਤੁਹਾਨੂੰ ਲੱਗਦਾ ਜਿਵੇਂ ਪਹਿਲਾਂ ਛੇ ਹਜ਼ਾਰ ਦਾ ਫਰਕ ਰਿਹਾ ਸੀ, ਛੇ ਹਜ਼ਾਰ ਤੇ ਤਕਰੀਬਨ ਲਗਭਗ ਗੁਰਮੇਲ ਸਿੰਘ ਘਰਾਚੋਂ ਨੂੰ ਹਾਰ ਦਾ ਮੂੰਹ ਦੇਖਣਾ ਪਿਆ ਸੀ ਤੇ ਸਿਮਰਨਜੀਤ ਸਿੰਘ ਮਾਨ ਜਿੱਤੇ, ਇਸ ਵਾਰ ਕਿੰਨਾ ਕੁ ਫਰਕ ਰਹਿਣ ਵਾਲਾ, ਕੀ ਅਨੁਮਾਨ ਕੀ ਲੱਗਦਾ ਜੱਜਮੈਂਟ ਤੁਹਾਨੂੰ?
ਨਹੀਂ ਦੇਖੋ, ਇਹ ਜਿਹੜਾ ਅਨੁਮਾਨ ਆ ਇਹ ਤਾਂ ਲੋਕ ਤੈਅ ਕਰਨਗੇ। ਮੇਰੇ ਕਹਿਣ ਨਾਲ ਜਾਂ ਤੁਹਾਡੇ ਕਹਿਣ ਨਾਲ ਜਾਂ ਕਿਸੇ ਇੱਕ ਵਿਅਕਤੀ ਦੇ ਕਹਿਣ ਨਾਲ ਇਹ ਅਨੁਮਾਨ ਤੈਅ ਨਹੀਂ ਹੁੰਦੇ। ਇਹ ਅਨੁਮਾਨ ਆ ਜੋ ਲੋਕ ਤੈਅ ਕਰਨਗੇ। ਪਰ ਹੁਣ ਅਸੀਂ ਲੋਕਾਂ ਦੇ ਕੰਮ ਕੀਤੇ ਨੇ, ਵਿਕਾਸ ਕਰਾਇਆ, ਲੋਕਾਂ ਨੂੰ ਸਹੂਲਤਾਂ ਦਿੱਤੀਆਂ ਨੇ, ਉਸ ਜਿਹੜੀਆਂ ਵਿਕਾਸ ਕਰਾਏ ਨੇ, ਸਕੀਮਾਂ ਦਿੱਤੀਆਂ ਨੇ, ਉਹਦੇ ਬਿਹਾਫ 'ਤੇ ਵੋਟ ਮੰਗ ਰਹੇ ਹਾਂ ਤੇ ਉਸੇ ਬਿਹਾਫ 'ਤੇ ਸਾਨੂੰ ਤੁਸੀਂ ਸਾਹਮਣੇ ਦੇਖ ਲਓ ਰਿਸਪੌਂਸ ਮਿਲ ਰਿਹਾ। ਇੰਨੀ ਗਰਮੀ ਦੇ ਵਿੱਚ ਕੌਣ ਆਉਂਦਾ ਗਾ, ਹੈ ਨਾ? ਲੋਕਾਂ ਨੂੰ ਪੈਸੇ ਦੇ ਕੇ, ਤਰ੍ਹਾਂ ਤਰ੍ਹਾਂ ਦੇ ਲਾਲਚ ਦੇ ਕੇ ਲੈ ਕੇ ਆਉਣਾ ਪੈਂਦਾ। ਤੁਹਾਨੂੰ ਪਤਾ ਹੀ ਆ, ਸਾਡੀ ਪਾਰਟੀ ਨਾ ਤਾਂ ਕੋਈ ਲਾਲਚ ਦੇ ਸਕਦੀ ਆ, ਨਾ ਅਸੀਂ ਕੋਈ ਲਾਲਚ ਦਿੱਤਾ ਨਾ ਦੇਣਾ। ਇਹ ਤਾਂ ਲੋਕਾਂ ਦਾ ਪਿਆਰ ਆ ਜਿਹੜੇ ਉਹ ਆਪ ਆ ਰਹੇ ਨੇਗੇ।
ਬਿਲਕੁਲ, ਤੁਹਾਡੀ ਪਾਰਟੀ ਦਾ ਕਿਹੜਾ ਇਫੈਕਟ ਵੱਡਾ ਲੱਗਦਾ ਵੀ ਉਹਦੇ ਕਰਕੇ ਲੋਕ ਹੋਰ ਵੀ ਪ੍ਰਭਾਵਿਤ ਹੋਣਗੇ, ਕਿਹੜੇ ਕੰਮ ਨੂੰ ਵੱਡਾ ਇਫੈਕਟ ਮੰਨੋਗੇ ਤੁਸੀਂ?
ਦੇਖੋ, ਸਾਰੇ ਕੰਮ ਸਾਡੇ ਤਾਂ ਇਫੈਕਟ ਕਰ ਰਹੇ ਨੇਗੇ, ਚਾਹੇ ਉਹ ਘਰਾਂ ਵਾਲੀ ਬਿਜਲੀ ਹੋਵੇ, ਚਾਹੇ ਖੇਤਾਂ ਵਾਲੀ ਹੋਵੇ, ਚਾਹੇ ਨਹਿਰੀ ਪਾਣੀ ਹੋਵੇ, ਚਾਹੇ ਐਸ ਐਸ ਐਫ ਦੀਆਂ ਗੱਡੀਆਂ ਹੋਣ, ਚਾਹੇ ਚੌਦਾਂ ਟੋਲ ਪਲਾਜ਼ੇ ਬੰਦ ਕਰੇ ਨੇਗੇ। ਸਾਡੇ ਤਾਂ ਅਨੇਕਾਂ ਗੱਲਾਂ ਨੇ, ਆਪਾਂ ਉਰੇ ਗਿਣਾਉਣ ਲੱਗ ਜੇ ਤਾਂ ਆਪਾਂ ਨੂੰ ਵਾਹਵਾ ਟਾਈਮ ਲੱਗ ਜਾਣਾ। ਉਹ ਸਾਰੀਆਂ ਜਿਹੜੀਆਂ ਗੱਲਾਂ ਨੇ ਉਹ ਸਿੱਧੀਆਂ ਇੱਕ ਆਮ ਪਰਿਵਾਰ 'ਤੇ ਇਫੈਕਟ ਕਰਦੀਆਂ ਨੇ, ਇੱਕ ਆਮ ਪਰਿਵਾਰ ਨੂੰ ਫਾਇਦਾ ਪਹੁੰਚਾਉਂਦੀਆਂ ਨੇ। ਸਾਰੇ ਕੰਮ ਉਹ ਕੀਤੇ ਨੇ ਜਿਹੜੇ ਗਰੀਬ ਪਰਿਵਾਰ ਤੋਂ ਲੈ ਕੇ ਉੱਪਰ ਤੱਕ ਹਰ ਪਰਿਵਾਰ ਨੂੰ ਜਿਹੜਾ ਦਾ ਫਾਇਦਾ ਗਾ। ਹੁਣ ਟੋਲ ਤੋਂ ਆਪਾਂ ਰੋਜ਼ ਗੁਜ਼ਰਦੇ ਹਾਂ, ਤੁਹਾਨੂੰ ਵੀ ਫਾਇਦਾ, ਮੈਨੂੰ ਵੀ ਫਾਇਦਾ, ਟਰਾਂਸਪੋਰਟ ਵਾਲਿਆਂ ਨੂੰ ਵੀ ਫਾਇਦਾ। ਰੋਡ ਦੇ ਉੱਤੇ ਆਪਾਂ ਹਰ ਇੱਕ ਵਿਅਕਤੀ ਰਹਿੰਦੇ ਹਾਂ, ਅਗਰ ਕਿਸੇ ਦਾ ਐਕਸੀਡੈਂਟ ਹੁੰਦਾ, ਜਿਹੜੀਆਂ ਐਸ ਐਸ ਐਫ ਵਾਲੀਆਂ ਗੱਡੀਆਂ ਨੇ ਉਹਦਾ ਹਰ ਇੱਕ ਵਿਅਕਤੀ ਨੂੰ ਫਾਇਦਾ ਗਾ। ਮੋਟਰਾਂ ਵਾਲੀ ਜਿਹੜੀ ਬਿਜਲੀ ਆ, ਉੱਥੇ ਜਿੱਥੇ ਕਿਸਾਨ ਨੂੰ ਫਾਇਦਾ ਉੱਥੇ ਮਜ਼ਦੂਰ ਨੂੰ ਫਾਇਦਾ। ਜੇਕਰ ਕਿਸਾਨ ਨੂੰ ਦਿਨ 'ਚ ਬਿਜਲੀ ਮਿਲ ਰਹੀ ਆ ਤਾਂ ਜਿਹੜਾ ਉਹਦਾ ਮਜ਼ਦੂਰ ਹੈ, ਸੀਰੀ ਸਾਂਝੀ ਆ, ਉਹ ਦਿਨੇ ਦਿਨੇ ਖੇਤ ਦਾ ਕੰਮ ਕਰਕੇ ਪਾਣੀ ਦੇ ਕੇ ਫਸਲ ਨੂੰ ਰਾਤ ਨੂੰ ਤਾਂ ਉਹਦੇ ਬੱਚਿਆਂ ਲਈ ਘਰੇ ਰਹਿ ਸਕਦਾ ਨਹੀਂ। ਉਹ ਮਜ਼ਦੂਰ ਨੂੰ ਰਾਤ ਨੂੰ ਮੋਟਰ 'ਤੇ ਜਾਣਾ ਪੈਂਦਾ। ਰਾਤ ਨੂੰ ਤੁਹਾਨੂੰ ਪਤਾ ਕੀੜੇ ਕੰਡੇ ਦਾ ਮੌਸਮ ਵੀ ਹੁੰਦਾ, ਸੌ ਤਰ੍ਹਾਂ ਦੇ ਆਪਾਂ ਨੂੰ ਸਮੱਸਿਆਵਾਂ ਆ ਜਾਂਦੀਆਂ ਨੇ ਖੇਤਾਂ ਦੇ ਵਿੱਚ। ਇਸ ਕਰਕੇ ਹਰ ਇੱਕ ਜੋ ਸਰਕਾਰ ਨੇ ਸਕੀਮ ਦਿੱਤੀ ਆ ਉਹਦਾ ਹਰ ਇੱਕ ਵਿਅਕਤੀ ਨੂੰ ਫਾਇਦਾ ਹੋ ਰਿਹਾ। ਜਦੋਂ ਹਰ ਇੱਕ ਵਿਅਕਤੀ ਨੂੰ ਫਾਇਦਾ ਹੋਊਗਾ ਤਾਂ ਹਰ ਇੱਕ ਵਿਅਕਤੀ ਸਾਨੂੰ ਵੋਟ ਦੇਊਗਾ। ਇਸ ਕਰਕੇ ਸਾਡੀ ਜਿਹੜੀ ਪਾਰਟੀ ਆ ਉਹ ਬੜੇ ਚੰਗੇ ਤਰੀਕੇ ਨਾਲ ਹਰ ਇੱਕ ਵਿਅਕਤੀ ਤੱਕ ਆਪਣੀ ਸਹੂਲਤ ਪਹੁੰਚਾ ਰਹੀ ਆ ਤੇ ਹਰ ਵਿਅਕਤੀ ਦਾ ਇਸੇ ਕਰਕੇ ਸਾਡੇ ਨਾਲ ਪਿਆਰ ਹੈ, ਮੋਹ ਹੈ ਤੇ ਸਾਡੇ ਨਾਲ
ਮਾਨ ਸਾਹਿਬ ਮਾਨ ਸਾਹਿਬ ਲਗਾਤਾਰ ਕਹਿ ਰਹੇ ਨੇ ਕਿ ਤੇਰਾਂ ਜ਼ੀਰੋ ਹੋਊਗੀ ਇਸ ਵਾਰ, ਕਿਉਂਕਿ ਉਹੀ ਤੁਸੀਂ ਇਫੈਕਟਾਂ ਦੀ ਗੱਲ ਕਰੋ ਕਿ ਅਸੀਂ ਕੰਮ ਬਹੁਤ ਵਧੀਆ ਕੀਤੇ ਨੇ ਕਿ ਤੇਰਾਂ ਜ਼ੀਰੋ ਕਰਾਂਗੇ, ਲੱਗਦਾ ਕਿ ਤੇਰਾਂ ਜ਼ੀਰੋ ਹੋ ਜਾਣੀ ਹੈ ਪੂਰੇ ਪੰਜਾਬ?
ਬਿਲਕੁਲ ਹੋਊਗੀ ਤੇਰਾਂ ਜ਼ੀਰੋ। ਜਿਹੜੀਆਂ ਸਕੀਮਾਂ ਨੇ ਇਕੱਲੇ ਸੰਗਰੂਰ, ਬਰਨਾਲੇ ਜਾਂ ਪਟਿਆਲੇ 'ਚ ਤਾਂ ਹੋਈਆਂ ਨਹੀਂ, ਇਹ ਜੋ ਸਾਰੀਆਂ ਗੱਲਾਂ ਹੋਈਆਂ ਨੇ ਸਾਰੇ ਪੰਜਾਬ 'ਚ ਹੋਈਆਂ ਨੇ। ਇਸ ਕਰਕੇ ਸਾਰੇ ਪੰਜਾਬ ਦੇ ਲੋਕ ਨਾਲ ਨੇ। ਇਹ ਉਹੀ ਚੱਕਰ ਤਾਂ ਹੀ ਤੇਰਾਂ ਜ਼ੀਰੋ ਹੋਊਗਾ, ਤਾਂ ਹੀ ਮਾਨ ਸਾਹਿਬ ਤੇਰਾਂ ਜ਼ੀਰੋ ਦਾ ਨਾਅਰਾ ਦੇ ਰਹੇ ਨੇਗੇ। ਇਸ ਕਰਕੇ ਸਾਰੇ ਪੰਜਾਬ ਦੇ ਲੋਕਾਂ ਨੂੰ ਸਹੂਲਤਾਂ ਮਿਲਣ ਤਾਂ ਸਾਰੇ ਪੰਜਾਬ ਦੇ ਲੋਕ ਵੋਟ ਦੇਣਗੇ ਤੇ ਉਹ ਜੋ ਮਾਨ ਸਾਹਿਬ ਨੇ ਨਾਅਰਾ ਤਾਂ ਬਿਲਕੁਲ ਸਹੀ ਦਿੱਤਾ, ਤੇਰਾਂ ਜ਼ੀਰੋ ਹੋਊਗਾ ਤੇ ਆਪਾਂ ਨੂੰ ਚਾਰ ਤਰੀਕ ਨੂੰ ਸਾਹਮਣੇ ਆ ਜਾਣਾ।
ਠੀਕ ਹੈ, ਬਿਲਕੁਲ ਜੀ। ਸੋ ਨਰਿੰਦਰ ਕੌਰ ਭਰਾਜ ਐਮਐਲਏ, ਉਹਨਾਂ ਦੇ ਪਤੀ ਮਨਦੀਪ ਸਿੰਘ ਲੱਖੇਵਾਲ ਨਾਲ ਗੱਲਬਾਤ ਕੀਤੀ ਆ ਕਿ ਤੇਰਾਂ ਜ਼ੀਰੋ ਇਸ ਵਾਰ ਹੋਵੇਗਾ, ਕਿਉਂਕਿ ਆਮ ਆਦਮੀ ਪਾਰਟੀ ਦੇ ਵੀ ਆਗੂ ਮੌਜੂਦ ਨੇ। ਵਿਕਰਮ ਨਕਟੇ ਨਾਲ ਗੱਲਬਾਤ ਚੱਲ ਰਹੀ ਹੈ। ਵਿਕਰਮ ਜੀ, ਸਾਰਾ ਸਿਸਟਮ ਦੇਖ ਰਹੇ ਹਾਂ, ਕਾਫਲਿਆਂ ਤੇ ਕਾਫਲੇ ਕੱਢ ਰਹੇ ਨੇ, ਕਿਵੇਂ ਲੱਗਦੇ ਨੇ ਤੁਹਾਨੂੰ? ਤੁਹਾਨੂੰ ਹਵਾ ਕਿੰਨੀ ਲੱਗਦੀ ਆ? ਪਹਿਲਾਂ ਤੋਂ ਤੇਜ਼ ਹੋਈ ਆ ਹਵਾ ਜਾਂ ਪਹਿਲਾਂ ਤੋਂ ਸਲੋ ਹੋਈ ਆ ਜਾਂ ਪਹਿਲਾਂ ਦੇ ਬਰਾਬਰੀ ਆ ਜਿਹੜੀ ਦੋ ਹਜ਼ਾਰ ਬਾਈ ਦੀ ਚੋਣ ਹੋਈ ਸੀ?
ਹਵਾ ਹਵਾ ਤਾਂ ਬਾਈ ਜੀ ਦਿਨ ਬਰ ਦਿਨ ਮਾਈ ਮੀਤ ਦੇ ਹੱਕ 'ਚ ਹੋਰ ਤੇਜ਼ ਹੁੰਦੀ ਜਾਂਦੀ ਹੈ। ਹੁਣ ਕਾਫਲਾ ਆਇਆ, ਤੁਸੀਂ ਦੇਖੋ ਕਿੰਨੀਆਂ ਹਜ਼ਾ- ਗੱਡੀਆਂ ਦਾ ਕਾਫਲਾ ਹੈ, ਕਿੰਨਾ ਹੀ ਲੋਕ ਸਮਰਥਨ ਕਰ ਰਹੇ ਆ। ਫੱਗੂ ਵਾਲੇ ਦੀ ਸੰਗਤ ਦੇਖੋ, ਬੈਠਣ ਨੂੰ ਜਗ੍ਹਾ ਨਹੀਂ, ਪੂਰੀ ਇੰਨੀ ਗਰਮੀ 'ਚ ਸਿਖਰ ਦੁਪਹਿਰੇ। ਜੇ ਇਹ ਆਮ ਆਦਮੀ ਪਾਰਟੀ ਨੂੰ, ਬਾਈ ਮੀਤ ਨੂੰ, ਐਮਐਲਏ ਸੰਗਰੂਰ ਨਰਿੰਦਰ ਭਰਾਜ ਜੀ ਨੂੰ ਤੇ ਸਾਡੇ ਸਤਿਕਾਰਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਨੂੰ ਪਿਆਰ ਕਰਦੇ ਆ ਤਾਂ ਹੀ ਆਇਆ, ਇੰਨੀ ਧੁੱਪ 'ਚ ਨਹੀਂ ਕੌਣ ਆਉਂਦਾ।
ਬਿਲਕੁਲ ਵਿਕਰਮ ਜੀ, ਤੁਸੀਂ ਕਾਫਲੇ ਦੀ ਗੱਲਬਾਤ ਕੀਤੀ ਆ, ਵਿਰੋਧੀ ਕਹਿ ਰਹੇ ਨੇ ਕਿ ਇਹਨਾਂ ਦੀ ਤਾਂ ਸਰਕਾਰ ਆ ਜੀ, ਇਹਨਾਂ ਲਵੇ ਤਾਂ ਦਸ ਦਸ ਵੀਹ ਵੀਹ ਗੱਡੀਆਂ ਤਾਂ ਪੁਲਿਸ ਦੀਆਂ ਹੁੰਦੀਆਂ ਨੇ, ਵੀ ਉਹਨੂੰ ਵੀ ਕਾਫਲਾ ਕਹੀ ਜਾਂਦੇ ਨੇ ਪੁਲਿਸ ਵਾਲੀਆਂ ਗੱਡੀਆਂ ਨੂੰ ਜ਼ਿਆਦਾ।
ਬਿਲਕੁਲ ਨਹੀਂ, ਉਹ ਜੋ ਪ੍ਰੋਟੋਕੋਲ ਹੈ, ਬਾਈ ਜੀ ਦੀ ਸਿਕਿਉਰਿਟੀ ਹੈ, ਉਹ ਦੇਖੋ ਉਹਨਾਂ ਦੇ ਨਾਲ ਆ। ਉਸ ਤੋਂ ਬਿਨਾਂ ਕੋਈ ਗੱਡੀ ਦਿਖਾਓ ਕੋਈ ਪੁਲਿਸ ਦੀ, ਉਹ ਤਾਂ ਕਹਿਣਾ ਹੀ ਹੈ ਮੌਕੇ ਦੇ ਮੰਤਰੀ ਵੀ ਨੇ ਬਾਈ ਜੀ ਤਾਂ ਆਉਂਦੇ ਨੇ, ਠੀਕ ਹੈ। ਉਹਨਾਂ ਨਾਲ ਵੀ ਤਾਂ ਹੁੰਦੀਆਂ ਹੀ ਨੇ। ਪਿਛਲੇ ਦਿਨੀ ਬੀਜੇਪੀ ਦੇ ਲੀਡਰ ਆਏ ਨੇ ਅਰਵਿੰਦ ਖੰਨਾ ਜੀ, ਉਹਨੇ ਉਹਨੇ ਤਾਂ ਪਬਲਿਕ ਨਹੀਂ ਸੀ ਜਿੰਨੀ ਉਹਨਾਂ ਦੇ ਆਲੇ ਦੁਆਲੇ ਪੁਲਿਸ ਸੀਗੀ। ਅੰਮ੍ਰਿਤਸਰ ਦੀ ਵੀਡੀਓ ਵਾਇਰਲ ਹੋਈ ਹੈ ਬੀਜੇਪੀ ਦੀ, ਕਿੰਨੇ ਕਿੰਨੇ ਪੁਲਿਸ ਮੁਲਾਜ਼ਮ ਸੀਗੇ ਉਹਨਾਂ ਨਾਲ, ਠੀਕ ਹੈ ਨਾ ਜੀ। ਸਰਕਾਰ ਹੈ, ਮੰਤਰੀ ਨੇ, ਪ੍ਰੋਟੋਕੋਲ ਦੇ ਮੁਤਾਬਕ ਉਹਨਾਂ ਨਾਲ ਸਿਕਿਉਰਿਟੀ ਹੈ, ਠੀਕ ਹੈ। ਲੋਕਾਂ ਦਾ ਪਿਆਰ ਹੈ। ਆ ਹੁਣ ਆਪ ਮੁਹਾਰੇ ਗੱਡੀਆਂ ਨੇ, ਕੋਈ ਦਿਹਾੜੀ ਤੇ ਨਹੀਂ ਆਇਆ, ਕੋਈ ਕਿਸੇ ਨੂੰ ਤੇਲ ਨਹੀਂ ਪਾਇਆ, ਦਿਲੋਂ ਹਮਦਰਦੀ ਕਰਕੇ ਲੋਕ ਆਏ ਨੇ, ਕੰਮਾਂ ਤੋਂ ਲੋਕ ਖੁਸ਼ ਨੇ ਤਾਂ ਆਏ ਨੇ। ਤੁਹਾਡੇ ਸਾਹਮਣੇ ਸਰਕਾਰ ਨੇ ਕੰਮ ਕੀਤੇ ਨੇ ਤਾਂ ਆਏ ਨੇ। ਪਹਿਲੇ ਪਹਿਲਾ ਕੈਂਡੀਡੇਟ ਹੈ ਜਿਹੜਾ ਆਪਣੇ ਸਰਕਾਰ ਦੇ ਪ੍ਰਾਪਤੀਆਂ ਗਿਣਾ ਕੇ ਵੋਟ ਮੰਗ ਰਿਹਾ, ਨਹੀਂ ਦੂਜੇ ਕੋਈ ਕਿਸੇ ਤੇ ਗਲਤ ਆਪਣਾ ਐਲੀਗੇਸ਼ਨ ਲਾ ਕੇ ਦੂਸਰੀਆਂ ਪਾਰਟੀਆਂ ਨੇ ਉਹ ਸੀਐਮ ਸਾਹਿਬ ਦਾ ਨਾਂ ਲੈ ਕੇ ਵੋਟ ਮੰਗੀ ਜਾਂਦੀਆਂ ਨੇ, ਭਗਵੰਤ ਮਾਨ ਹੈ, ਭਗਵੰਤ ਮਾਨ ਹੈ। ਉਹ ਕੋਈ ਆਪਣੀ ਪ੍ਰਾਪਤੀ ਤਾਂ ਗਿਣਾਉਣ ਵੀ ਉਹਨਾਂ ਦੀ ਆਹ ਪ੍ਰਾਪਤੀ ਹੈ। ਜੇ ਸੀਐਮ ਸਾਹਿਬ ਨੇ ਦੋ ਸਾਲਾਂ 'ਚ ਕੰਮ ਕੀਤੇ ਨੇ ਤਾਂ ਉਹ ਅਸੀਂ ਕੰਮ ਗਿਣਾ ਕੇ ਵੋਟ ਮੰਗ ਰਹੇ ਹਾਂ।
ਬਿਲਕੁਲ, ਮੁਕਾਬਲਾ ਕਿਸ ਨਾਲ ਮੰਨਦੇ ਹੋ? ਮੁਕਾਬਲਾ ਕਾਂਗਰਸ ਪਾਰਟੀ ਆ, ਸਿਮਰਨਜੀਤ ਸਿੰਘ ਮਾਨ ਇੱਥੋਂ ਨੇ, ਵੱਡੇ ਵੱਡੇ ਦਿੱਗਜ ਇੱਥੇ ਆਏ ਹੋਏ ਨੇ, ਸੁਖਪਾਲ ਸਿੰਘ ਖਹਿਰਾ ਕਾਂਗਰਸ ਤੋਂ ਲੜ ਰਹੇ ਨੇ, ਫਿਰ ਮੁਕਾਬਲਾ ਆਮ ਆਦਮੀ ਪਾਰਟੀ ਦਾ ਕਿਸ ਨਾਲ ਲੱਗਦਾ?
ਕਿਸੇ ਮੁਕਾਬਲਾ ਸਾਡੇ ਵੀਰਾਂ ਦਾ, ਬੀਬੀਆਂ ਦਾ, ਸਾਰਿਆਂ ਦਾ ਸਤਿਕਾਰਯੋਗ ਦਾ, ਜਿਨ੍ਹਾਂ ਨੇ ਕੰਮ ਕੀਤੇ ਨੇ। ਉਹ ਜੇ ਅਸੀਂ ਆਹ ਇਕੱਠ ਦੇਖਦੇ ਹਾਂ ਤਾਂ ਬਾਈ ਜੀ ਦੇ ਕੰਮ ਕਰੇ ਹੋਏ ਦੇਖਦੇ ਹਾਂ ਤਾਂ ਕਿਸੇ ਨਾਲ ਕੋਈ ਮੁਕਾਬਲਾ ਨਹੀਂ, ਠੀਕ ਹੈ। ਦੂਜੇ ਕੈਂਡੀਡੇਟ ਨੇ ਸਾਰੇ ਬਾਹਰੋਂ ਨੇ। ਮੀਤ ਹੇਅਰ ਬਾਈ ਕੱਲਾ ਸੰਗਰੂਰ ਹਲਕੇ ਦਾ ਕੈਂਡੀਡੇਟ ਹੈ, ਯੂਥ ਲੀਡਰ ਹੈ, ਦੋ ਵਾਰੀ ਬਰਨਾਲੇ ਤੋਂ ਐਮਐਲਏ ਰਹਿ ਚੁੱਕਿਆ, ਮੌਜੂਦਾ ਕੈਬਨਿਟ ਮੰਤਰੀ ਨੇ ਪੰਜਾਬ ਸਰਕਾਰ ਦੇ, ਠੀਕ ਹੈ। ਉਹ ਪਹਿਲਾਂ ਪੱਚੀ ਸੌ ਵੋਟ ਤੇ ਜਿੱਤੇ ਸੀ, ਫਿਰ ਦੋ ਹਜ਼ਾਰ ਬਾਈ ਚ ਚਾਲੀ ਹਜ਼ਾਰ ਵੋਟ ਤੇ ਜਿੱਤੇ। ਉਹ ਇੰਨਾ ਮਾਰਜਨ ਤਾਂ ਵਧਿਆ ਨਾ ਜੇ ਲੋਕਾਂ ਦੇ ਦੁੱਖਾਂ ਸੁੱਖਾਂ 'ਚ ਹਿੱਸਾ ਪਾਉਂਦੇ ਨੇ, ਕੰਮ ਕਰਦੇ ਆ। ਨਹੀਂ ਬਾਈ ਜੀ, ਦੂਜੀ ਵਾਰੀ ਪੰਚਾਇਤ ਮੈਂਬਰ ਜਿੱਤਣਾ ਔਖਾ ਹੋ ਜਾਂਦਾ।
ਠੀਕ ਹੈ।
ਹਾਂਜੀ।
ਅੱਛਾ, ਉਹਦੇ ਕਰਕੇ ਲੱਗ ਰਿਹਾ ਵੀ ਤੁਹਾਡੀ ਹਵਾ ਹੋਰ ਫਾਸਟ ਜਾਂ ਤੇਜ਼ ਹੁੰਦੀ ਜਾ ਰਹੀ ਹੈ?
ਹਾਂਜੀ, ਸਾਡਾ ਕੈਂਡੀਡੇਟ ਬਹੁਤ ਵਧੀਆ, ਜੋ ਸਾਨੂੰ ਮਾਨ ਸਾਹਿਬ ਨੇ ਕੈਂਡੀਡੇਟ ਦਿੱਤਾ, ਹੀਰਾ ਦਿੱਤਾ। ਬਸ ਕਿਤੇ ਨਾ ਕਿਤੇ ਉਹਦਾ ਆਪਣੀ ਵੀ ਪਛਾਣ ਹੈ, ਕਿਤੇ ਨਾ ਕਿਤੇ ਸਾਡੀ ਛੋਟੀ ਭੈਣ ਐਮਐਲਏ ਨਰਿੰਦਰ ਕੌਰ ਭਰਾਸ ਜੀ ਨੇ ਆਪਣੇ ਸੰਗਰੂਰ ਹਲਕੇ ਦੇ ਵਿੱਚ ਵਿਕਾਸ ਕੰਮ ਬਹੁਤ ਕਰਾਏ ਨੇ। ਹਰੇਕ ਨਾਲ ਪਰਿਵਾਰਕ ਡੀਲ ਕਰਦੇ ਨੇ। ਜੇ ਅਸੀਂ ਜਾਂਦੇ ਹਾਂ, ਸਾਡੇ ਨਾਲ ਭਰਾਵਾਂ ਵਾਲੀ ਕਰਦੇ ਨੇ, ਜੇ ਮਾਤਾਵਾਂ ਜਾਂਦੀਆਂ ਨੇ, ਉਹਨਾਂ ਨਾਲ ਮਾਂ ਵਾਲੀ ਕਰਦੇ ਨੇ, ਭੈਣਾਂ ਵਾਲੀ ਕਰਦੇ ਨੇ, ਬਜ਼ੁਰਗਾਂ ਨਾਲ ਪਿਓ ਵਾਲੀ ਕਰਦੇ ਨੇ। ਪਹਿਲੀ ਵਾਰੀ ਸੱਤਰ ਸਾਲਾਂ ਦੇ ਇਤਿਹਾਸ 'ਚ ਹੋਇਆ ਜੇ ਕੋਈ ਐਮਐਲਏ ਨੂੰ ਭੈਣ ਜਾਂ ਪੁੱਤ ਕਹਿ ਸਕਦਾ। ਨਹੀਂ, ਅੱਜ ਤੱਕ ਤੁਹਾਨੂੰ ਪਤਾ ਹੀ ਹੈ ਵੀ ਗਨਮੈਨਾਂ ਨੇ ਕੀ ਕੋਠੀ ਦੇ ਅੰਦਰ ਪਏ ਹੁੰਦੇ ਸੀ ਏਸੀ ਲਾ ਕੇ, ਬਾਹਰ ਗੇਟ ਤੇ ਕਿਹਾ ਜਾਂਦਾ ਸੀ ਵੀ ਮੰਤਰੀ ਸਾਹਿਬ ਗਏ ਹੋਏ ਆ। ਐਂ ਹੁੰਦਾ ਸੀ ਨਾ ਸੱਤਰ ਸਾਲਾਂ ਤੋਂ। ਪਹਿਲੇ ਸਵੇਰੇ ਉੱਠਣ ਸਾਰ ਮਿਲਦੇ ਨੇ, ਸਭ ਤੋਂ ਵੱਧ ਹਲਕੇ 'ਚ ਰਹਿੰਦੇ ਨੇ। ਉਹਨਾਂ ਦੀ ਮਿਹਨਤ ਸਦਕਾ ਤੁਸੀਂ ਅੱਜ ਦੇਖਦੇ ਹੋ ਵੀ ਸੰਗਰੂਰ ਹਲਕੇ 'ਚ ਕਿੱਡਾ ਵੱਡਾ ਕਾਫਲਾ ਤੇ ਕਿੱਡੀਆਂ ਵੱਡੀਆਂ ਮੀਟਿੰਗਾਂ ਹੋ ਰਹੀਆਂ ਨੇ ਪਿੰਡਾਂ 'ਚ ਐਮਐਲਏ ਸੰਗਰੂਰ ਦੀ ਬਦੌਲਤ। ਜੇ ਉਹਨਾਂ ਨੇ ਕਿਸੇ ਨਾਲ ਪਿਆਰ ਨਾਲ ਵਰਤੇ ਨੇ ਮੀਤ ਬਾਈ ਵਾਂਗੂ, ਤਾਂ ਹੀ ਲੋਕ ਇੰਨਾ ਰਿਸਪੌਂਸ ਦੇ ਰਹੇ ਨੇ। ਅਸੀਂ ਪਹਿਲਾਂ ਵੀ ਸੰਗਰੂਰ ਹਲਕੇ 'ਚ ਵੋਟ ਵਧੀਆ, ਇਸ ਵਾਰ ਵੀ ਪੂਰਨ ਵਿਸ਼ਵਾਸ ਹੈ ਸਾਨੂੰ ਵੀ ਐਮਐਲਏ ਸਾਹਿਬ ਦੇ ਕੀਤੇ ਕੰਮਾਂ ਤੇ ਲੋਕ ਮੋਹਰ ਲਾਉਣਗੇ।
ਬਿਲਕੁਲ। ਸੋ ਆਮ ਆਦਮੀ ਪਾਰਟੀ ਆਗੂਆਂ ਦਾ ਕਹਿਣਾ ਕਿ ਵੱਡੇ ਫਰਕ ਨਾਲ ਜਿੱਤ ਦਰਜ ਕਰਾਂਗੇ। ਸੋ ਲਗਾਤਾਰ ਜਿਹੜੀ ਕੰਪੇਨ ਆ, ਚੋਣ ਪ੍ਰਚਾਰ ਆ, ਤੇਜ਼ ਹੁੰਦਾ ਜਾ ਰਿਹਾ, ਕਿਉਂਕਿ ਜਿਹੜੇ ਦਿਨ ਨੇ ਉਹ ਘਟਦੇ ਜਾ ਰਹੇ ਨੇ। ਇੱਕ ਜੂਨ ਨੂੰ ਵੋਟਾਂ ਪੈਣੀਆਂ ਨੇ, ਸੋ ਕਾਗਜ਼ ਸਾਰੇ ਭਰ ਚੁੱਕੇ ਨੇ ਅਤੇ ਉਸ ਤੋਂ ਬਾਅਦ ਕੰਪੇਨ ਜੋਰਾਂ ਸ਼ੋਰਾਂ ਨਾਲ ਚੱਲ ਰਹੀ ਆ। ਵਿਧਾਨ ਸਭਾ ਹਲਕਾ ਸੰਗਰੂਰ ਚ ਗੁਰਮੀਤ ਸਿੰਘ ਮੀਤ ਹੇਅਰ ਅੱਜ ਵੱਡੇ ਕਾਫਲੇ ਸਮੇਤ ਰੋਡ ਸ਼ੋਅ ਤੇ ਪਿੰਡ ਦੇ ਵਿੱਚ ਆਪਣਾ ਚੋਣ ਪ੍ਰਚਾਰ ਕਰ ਰਹੇ ਨੇ। ਕੈਮਰਾਮੈਨ ਅਸ਼ੋਕ ਕੁਮਾਰ ਨਾਲ ਅਮਨਦੀਪ ਸਿੰਘ ਮਾਝਾ, Central Punjab TV.